ਕਿ ਇੱਕ ਕੁਝ ਦੋਸਤ ਸੀਗੇ ਜਿਹੜੇ ਅਜੀਤ ਰੋਡ ਤੇ ਇਕੱਠੇ ਹੋਏ ਸੀਗੇ, ਉਹਨਾਂ ਦੀ ਆਪਸੀ ਕੋਈ ਕਹਾ ਸੁਣੀ ਹੋ ਗਈ ਸੀ, ਜਿਸ ਵਜ੍ਹਾ ਕਰਕੇ ਉਹਨਾਂ ਦੀ ਲੜਾਈ ਹੋ ਗਈ ਸੀਗੀ ਤੇ ਉਸ ਲੜਾਈ 'ਚ ਇੱਕ ਜਿਹੜਾ ਨੌਜਵਾਨ ਹੈ ਅਮਰੋਜ ਸਿੰਘ ਹੈ, ਉਸ ਅ, ਲੜਾਈ 'ਚ ਸੱਟਾਂ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਸੀਗੀ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕਰਕੇ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਆਈਪੀਐਸ, ਐਸਪੀ ਸਿਟੀ ਨਰਿੰਦਰ ਸਰ, ਇਹਨਾਂ ਦੀ ਓਵਰਆਲ ਸੁਪਰਵਿਜ਼ਨ ਅੰਡਰ ਅਸੀਂ ਵੱਖ-ਵੱਖ ਟੀਮਾਂ ਬਣਾਈਆਂ, ਜਿਹਦੇ ਵਿੱਚ ਅਸੀਂ ਐਸਐਚਓ ਸਿਵਲ ਲਾਈਨ ਦੇ ਇੱਕ ਵੱਖਰੀ ਟੀਮ ਬਣਾਈ, ਇੰਚਾਰਜ ਸੀਆਈਏ ਕੁਲਦੀਪ, ਇਹਨਾਂ ਦੀ ਇੱਕ ਵੱਖਰੀ ਟੀਮ ਬਣਾਈ। ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਅ, ਦੋਸ਼ੀਆਂ ਦੀ ਜਿਹੜੀ ਆ ਭਾਲ ਆ ਸਟਾਰਟ ਕਰਤੀ। ਇਹਦੇ ਵਿੱਚ ਅਸੀਂ ਕਾਫੀ ਟੈਕਨੀਕਲ ਐਨਾਲਿਸਿਸ ਕੀਤਾ, ਹੋਰ ਵੀ ਸੀਕ੍ਰੀਟ ਸੋਰਸਸ ਤੋਂ ਸਾਰਾ ਕੰਮ ਕਰਦੇ ਹੋਏ ਉਸ ਸਮੇਂ ਸਿਵਲ ਲਾਈਨ ਦੀ ਟੀਮ ਨੂੰ ਤੇ ਸੀਆਈਏ ਦੀ ਟੀਮ ਨੂੰ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਇਸ ਦੇ ਅ, ਵਾਰਦਾਤ ਕਰਨ ਵਾਲੇ ਤਿੰਨੋਂ ਦੋਸ਼ੀ ਸੀ ਜਿਸ ਨੂੰ ਗ੍ਰਿਫਤਾਰ ਕਰ ਲਿਆ ਜੀ। ਇਹਨਾਂ ਵਿੱਚੋਂ ਇੱਕ ਦੋਸ਼ੀ ਦਾ ਨਾਮ ਹੈਗਾ ਜੀ ਸ਼ਾਹਬਾਜ਼ ਸਿੰਘ, ਇੱਕ ਦਾ ਨਾਮ ਹੈਗਾ ਅੰਮ੍ਰਿਤਪਾਲ ਤੇ ਤੀਜਾ ਹੈਗਾ ਖੁਸ਼ਪ੍ਰੀਤ ਖੁਸ਼ ਹੈ। ਇਹਦੀ ਵਜ੍ਹਾ ਇਹ ਸੀਗੀ ਕਿ ਇਹ ਆਪਸ ਜਿ- ਜਿੰਨੇ ਵੀ ਮੁੰਡੇ ਸੀ, ਇਹ ਦਸ ਬਾਰਾਂ ਜਾਣੇ ਆਪਸ 'ਚ ਇਕੱਠੇ ਹੋਏ ਸੀ, ਜਿਹੜੇ ਦੋਸਤ ਸੀਗੇ ਇੱਕ ਦੂਜੇ ਨੂੰ ਜਾਣਦੇ ਸੀਗੇ, ਕੋਈ ਸਕੂਲ 'ਚ ਪੜ੍ਹਦੇ ਸੀ, ਕੋਈ ਕਾਲਜ 'ਚ ਪੜ੍ਹਦੇ ਸੀ, ਸਾਰੇ ਇੱਕ ਦੂਜੇ ਨੂੰ ਅੱਗੇ ਦੀ ਅੱਗੇ ਜਾਣਦੇ ਸੀਗੇ। ਤੇ ਇਹ ਉਸ ਦਿਨ ਇੱਥੇ ਇਹਨਾਂ 'ਚੋਂ ਇੱਕ ਦੋਸਤ ਦਾ ਪੀਜੀ ਸੀਗਾ ਜੀ ਅਜੀਤ ਰੋਡ ਤੇ, ਜਿੱਥੇ ਇਹਨਾਂ ਨੇ ਇਕੱਠੇ ਹੋ ਕੇ ਉੱਥੇ ਡਰਿੰਕ ਕੀਤੀ। ਉੱਥੇ ਡਰਿੰਕ ਕਰਕੇ ਇਹਨਾਂ ਦੀ ਕੋਈ ਆਪਸੀ ਮਾੜੀ ਮੋਟੀ ਕਹਾ ਸੁਣੀ ਹੋ ਗਈ, ਜਿਸ ਵਜ੍ਹਾ ਕਰਕੇ ਉੱਥੋਂ ਤਿੰਨ ਚਾਰ ਜਾਣੇ ਸੀ ਜਿਹੜੇ ਉੱਠ ਕੇ ਉੱਥੋਂ ਵਾ- ਬਾਹਰ ਆ ਗਏ ਤੇ ਉਹ ਫੇਸ ਥ੍ਰੀ ਦੀ ਮਾਰਕੀਟ ਵਿੱਚ ਚਲੇ ਗਏ। ਤਾਂ ਬਟ ਫਿਰ ਵੀ ਇਹਨਾਂ ਦੀ ਫੋਨ ਤੇ ਆਪਸੀ ਵਾਰਤਾਲਾਪ ਹੁੰਦਾ ਰਿਹਾ, ਬਟ ਫਿਰ ਉੱਥੇ ਹੀ ਇਦਾਂ ਹੀ ਇਹਨਾਂ ਦੀ ਬਹਿਸਬਾਜ਼ੀ ਹੋ ਗਈ ਤੇ ਜਿਹੜੇ ਇਹਨਾਂ ਦੇ ਕੁਝ ਦੋਸਤ ਸੀ ਜਿਹੜੇ ਉੱਥੇ ਪੀਜੀ 'ਚ ਬੈਠੇ ਸੀ, ਉਹ ਫਿਰ ਉੱਥੇ ਮੌਕੇ ਤੇ ਆਏ, ਜਿੱਥੇ ਇਹਨਾਂ ਦੀ ਲੜਾਈ ਹੁੰਦੀ ਆ। ਲੜਾਈ ਦੌਰਾਨ ਫਿਰ ਅਮਰੋਜ ਸਿੰਘ ਦੇ ਸੱਟਾਂ ਲੱਗਦੀਆਂ, ਸੱਟਾਂ ਲੱਗਣ ਕਰਕੇ ਉਹਦੀ ਮੌਤ ਹੋ ਜਾਂਦੀ।
ਸਰ, ਇਹ ਸਾਰੇ ਜਿਹੜੇ ਸਾਰੇ ਨੌਜਵਾਨ ਬਠਿੰਡੇ ਦੇ ਰਹਿਣ ਵਾਲੇ ਕਿ
ਇਹ ਜੀ ਤਾਂ ਜਿਹੜੇ ਤਾਂ ਦੋਸਤ ਸੀਗੇ ਜੀ ਸਾਰੇ, ਇਹ ਤਕਰੀਬਨ ਬਠਿੰਡਾ ਤੇ ਮੁਕਤਸਰ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਨੂੰ ਬਿਲੋਂਗ ਕਰਦੇ ਸੀਗੇ ਜੀ ਇਹ। ਬਟ ਕੋਈ ਜਿੱਦਾਂ ਕਿ ਇੱਥੇ ਕੋਈ ਆਈਲੈਟਸ ਦੀ ਤਿਆਰੀ ਕਰਦਾ ਸੀਗਾ, ਕੋਈ ਕਿਸੇ ਸਕੂਲ ਕਾਲਜ ਪੜ੍ਹਦਾ ਸੀ, ਇਦਾਂ ਹਮ ਉਮਰ ਹੀ ਸੀਗੇ। ਤੁਸੀਂ ਇਹ ਆਪਾਂ ਕਹਿ ਸਕਦੇ ਹਾਂ ਵੀ ਅਠਾਰਾਂ ਤੋਂ ਬਾਈ ਤੇਈ ਸਾਲ ਦੇ ਵਿੱਚ ਵਿੱਚ ਸਾਰੇ ਨੌਜਵਾਨ ਸੀਗੇ ਜੀ।
ਸੱਟਾਂ ਕਾਹਦੇ ਨਾਲ ਮਾਰੀਆਂ?
ਸੱਟਾਂ ਇਹਨਾਂ ਨੇ ਜੋ ਸਾਨੂੰ ਉਹਨਾਂ ਦੇ ਅ, ਮਰਨ ਵਾਲਾ ਜੋ ਲੜਕਾ ਹੈਗਾ ਜਾਂ ਹੋਰ ਸਾਨੂੰ ਆਸੇ-ਪਾਸੇ ਜਾਂ ਅ, ਮੌਕੇ ਤੇ ਲੜਕੇ ਸੀ, ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਨਾਂ ਕੋਲੇ ਕਾਪਾ ਸੀਗਾ, ਜਿਸ ਦਾ ਇਸਤੇਮਾਲ ਕਰਦੇ ਹੋਏ ਇਹਨਾਂ ਨੇ ਅਮਰੋਜ ਦੇ ਸੱਟਾਂ ਮਾਰੀਆਂ ਸੀਗੀਆਂ ਤੇ ਸੱਟਾਂ ਲੱਗਣ ਕਰਕੇ ਉਹਦੀ ਮੌਤ ਹੋ ਗਈ। ਵਜ੍ਹਾ ਇਹਦੇ ਵਿੱਚ ਅ, ਆਪਾਂ ਇਹ ਕਹਿ ਸਕਦੇ ਹਾਂ ਕੋਈ ਪੁਰਾਣੀ ਰੰਜਿਸ਼ ਨਹੀਂ ਸੀ, ਦੋਸਤ ਸੀਗੇ, ਸ਼ਰਾਬ ਪੀ ਰਹੇ ਸੀ, ਉੱਥੇ ਬਹਿਸਬਾਜ਼ੀ ਹੋ ਗਈ। ਬਸ ਆਪਾਂ ਇਹ ਕਹਿ ਸਕਦੇ ਹਾਂ ਵੀ ਸ਼ਰਾਬ ਦੇ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਅਗਰੈਸਿਵ ਹੋ ਗਏ, ਅਗਰੈਸਿਵ ਹੋ ਕੇ ਫਿਰ ਇਹਨਾਂ ਨੇ ਉਹਦੇ ਅਮਰੋਜ ਤੇ ਸੱਟਾਂ ਮਾਰੀਆਂ, ਜਿਸ ਦੀ ਉਹ ਅ, ਤਾਬ ਨਾ ਝੱਲਦੇ ਹੋਏ ਉਸ ਦੀ ਮੌਤ ਹੋ ਗਈ।
ਡੀਐਸਪੀ ਸਾਹਿਬ, ਤੁਸੀਂ ਉਹਨੇ ਕਿਹਾ ਵੀ ਉਹਨਾਂ ਦੀ ਬਹਿਸਬਾਜ਼ੀ ਹੋ ਗਈ, ਇਹੋ ਜਿਹੀ ਕਿਹੜੀ ਗੱਲ ਸੀ ਜਿਸ ਵਿੱਚ ਉਹਨਾਂ ਦੀ ਬਹਿਸਬਾਜ਼ੀ ਹੋ ਗਈ ਤੇ ਉਹਨੂੰ ਮਾਰਨਾ ਪੈ ਗਿਆ?
ਦੇਖੋ, ਉਹਦੇ ਵਿੱਚ ਕੀ ਸੀਗਾ ਕਿ ਜੋ ਸਾਨੂੰ ਪ੍ਰੀਲਿਮਿਨਰੀ ਹਜੇ ਇਨਵੈਸਟੀਗੇਸ਼ਨ 'ਚ ਜੋ ਚੀਜ਼ਾਂ ਸਾਹਮਣੇ ਆਈਆਂ, ਇਹ ਸਾਹਮਣੇ ਇਹ ਆਇਆ ਵੀ ਇਹ ਜਦੋਂ ਅਜੀਤ ਰੋਡ ਜਿਹੜਾ ਇਹਨਾਂ ਦਾ ਪੀਜੀ ਸੀ, ਜਦੋਂ ਉਸ ਕਮਰੇ ਦੇ ਵਿੱਚ ਬੈਠੇ ਇਹ ਡਰਿੰਕ ਕਰ ਰਹੇ ਸੀਗੇ, ਤਾਂ ਉਹਨਾਂ ਵਿੱਚੋਂ ਇੱਕ ਦੋਸਤ ਨੇ ਕੋਈ ਦੋ ਤਿੰਨ ਆਪਦੇ ਹੋਰ ਦੋਸਤ ਬੁਲਾ ਲਏ। ਤਾਂ ਇਹਨਾਂ ਦਾ ਅਹ, ਇਹ ਕਹਿਣਾ ਸੀਗਾ ਵੀ ਜਿੱਦਾਂ ਕਿ ਉਹ ਫੁਕਰੇ ਟਾਈਪ ਹੈ ਜੀ, ਅਸੀਂ ਉੱਥੋਂ ਉੱਠ ਕੇ ਆ ਗਏ ਤੇ ਉਹਨਾਂ ਚੋਂ ਇੱਕ ਦੋਸਤ ਤੋਂ ਨਾਰਾਜ਼ ਹੋ ਗਿਆ ਵੀ ਤੁਸੀਂ ਮੇਰੀ ਬੇਇੱਜ਼ਤੀ ਕਰਤੀ ਜੀ, ਮੈਂ ਆਪਣਾ ਦੋਸਤ ਬੁਲਾਏ ਸੀ, ਤੁਸੀਂ ਉੱਥੇ ਬੈਠੇ ਨਹੀਂ, ਇਹ ਬੈਠੇ ਨਹੀਂ। ਬਸ ਇਹ ਇਹੋ ਜਿਹੀਆਂ ਗੱਲਾਂ ਸੀਗੀਆਂ ਤੇ ਜਿਸ ਤੋਂ ਇਹਨਾਂ ਦੀ ਲੜਾਈ ਹੋਈ ਤੇ ਲੜਾਈ ਤੋਂ ਬਾਅਦ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਗ੍ਰਿਫਤਾਰੀ ਹੋ ਗਈ,
ਹਾਂਜੀ ਹਾਂਜੀ ਇਹਦੇ ਵਿੱਚ ਅਸੀਂ ਜੋ ਤਿੰਨ ਦੋਸ਼ੀ ਸੀ, ਇਹ, ਅ, ਜਿਹੜਾ ਮਰਨ ਵਾਲਾ ਲੜਕਾ ਸੀ, ਉਹਨਾਂ ਦੇ ਪਿਤਾ ਜੀ ਨੇ ਸਾਨੂੰ ਬਿਆਨ ਲਿਖਾਇਆ ਸੀ, ਉਹਦੇ ਵਿੱਚ ਤਿੰਨ ਦੋਸ਼ੀ ਬਾਈ ਨੇਮ ਸੀਗੇ ਜੀ, ਜੋ ਤਿੰਨੋਂ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ।
ਗ੍ਰਿਫਤਾਰੀ ਹੋ ਗਈ ਹੈ?
ਸਰ, ਮੇਨ ਦੋਸ਼ੀ ਕੌਣ ਹੈ ਇਸ 'ਚ ਜੀ, ਜਿਹਦੇ ਨਾਲ ਗੱਲਬਾਤ ਹੋਈ ਸੀ ਮਰਨ ਵਾਲੇ ਦੀ?
ਦੇਖੋ, ਜਿਹੜਾ ਅ, ਮਰਨ ਵਾਲਾ ਲੜਕਾ ਹੈਗਾ ਜੀ ਅਮਰੋਜ ਹੈ, ਉਹਦਾ ਜਿਹੜਾ ਮੇਨ ਦੋਸਤ ਸੀਗਾ ਜੀ, ਉਸ ਦਾ ਨਾਮ ਹੈਗਾ ਸ਼ਾਹਬਾਜ਼ ਸਿੰਘ ਸ਼ਵੀ, ਜੋ ਕਿ ਇੱਥੋਂ ਜੰਗੀ ਰਾਣਾ ਪਿੰਡ ਦਾ ਹੈ, ਤੇ ਇੱਕ ਉਸ ਦਾ ਹੀ ਅ, ਕੋਈ ਦੂਰ ਦਾ ਕਜ਼ਨ ਹੈਗਾ ਖੁਸ਼ਪ੍ਰੀਤ ਸਿੰਘ ਉਰਫ ਖੁਸ਼ ਹੈਗਾ ਜੀ। ਇਹਨਾਂ ਨਾਲ ਉਹਦੀ ਜ਼ਿਆਦਾ ਆਉਣ ਉ- ਉੱਠਣਾ ਬੈਠਣਾ ਸੀਗਾ। ਇਹ ਆਇਆ ਵੀ ਜੋ ਸ਼ਾਹਬਾਜ਼ ਸ਼ਵੀ ਆ, ਉਹ ਉਹਨੇ ਹੀ ਆਪਸ ਹੀ ਨਾਲ ਤਾਲਮੇਲ ਹੋਇਆ ਸੀ। ਉਹਨੇ ਹੀ ਆਖਿਆ ਸੀ ਵੀ ਚੱਲ ਆਪਣਾ ਉੱਥੇ ਪੀਜੀ ਹੈਗਾ, ਤੁਸੀਂ ਆ ਜਾਓ, ਆਪਾਂ ਬੈਠ ਕੇ ਇੰਜੋਏ ਕਰਾਂਗੇ, ਤੇ ਜਿੱਥੋਂ ਇਹ ਕੰਮ ਵੱਧਦਾ ਵੱਧਦਾ ਇਸ ਲੈਵਲ ਤੱਕ ਆ ਗਿਆ।
ਇਹ ਮਾਰਿਆ ਮਾਰਿਆ ਜਿਹੜੇ ਬਾਅਦ ਚ ਬੁਲਾਏ ਸੀ ਉਹਨਾਂ ਵਿੱਚੋਂ ਮਾਰਿਆ, ਜਿਹੜੇ ਪਹਿਲਾਂ ਸੀ ਉਹਨਾਂ ਵਿੱਚੋਂ ਮਾਰਿਆ?
ਨਹੀਂ ਜੀ, ਇਹ ਆ- ਜਦੋਂ ਇਕੱਠੇ ਹੋਏ ਸੀ, ਕੋਈ ਆ ਜਾਂਦਾ ਸੀ, ਚੱਲ ਜਾਂਦਾ ਸੀਗਾ। ਜਿਹੜੇ ਅਹ, ਜਦੋਂ ਲੜਾਈ ਹੋਈ ਹੈ, ਉਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹ ਖੁਸ਼ਪ੍ਰੀਤ ਸਿੰਘ ਖੁਸ਼ ਸੀਗਾ, ਅੰਮ੍ਰਿਤਪਾਲ ਤੇ ਆਪਣਾ ਜਿਹੜਾ ਅਹ, ਸ਼ਾਹਬਾਜ਼ ਸਿੰਘ ਉਰਫ ਸ਼ਵ ਸੀ, ਇਹਨਾਂ ਵੱਲੋਂ ਹੀ ਵਾਰਦਾ ਅਹ, ਹਥਿਆਰ ਦਾ ਵਰਤਿਆ ਗਿਆ ਸੀ। ਇਹੀ ਉਹਦੇ ਮੇਨ ਦੋਸ਼ ਸੀ।
ਸਾਰਿਆਂ ਦੇ ਪਰਿਵਾਰਿਕ ਬੈਕਗ੍ਰਾਉਂਡ ਕੀ?
ਇਹ ਤਕਰੀਬਨ ਜੋ ਮੁੱਢਲੀ ਤਫਤੀਸ਼ ਹੁਣ ਤੱਕ ਸਾਹਮਣੇ ਆਇਆ ਹੈਗਾ ਕਿ ਜਿਹੜਾ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਜੀ, ਉਹ ਮੈਜੋਰਿਟੀ ਆਫ the families ਹੈ ਜਿਹੜੀਆਂ, ਉਹ ਖੇਤੀਬਾੜੀ ਨਾਲ ਸੰਬੰਧਿਤ ਹੈਗੀਆਂ ਨੇ। ਬਾਕੀ ਕਿਸੇ ਇੱਕ ਦੋ ਹੋਰ ਵੀ ਫੈਮਲੀਜ਼ ਆ, ਉਹਨਾਂ ਦਾ ਕੋਈ ਆਪਣਾ ਪ੍ਰਾਈਵੇਟ ਹੈਗਾ। ਤਾਂ ਪ- ਪਰਿਵਾਰ ਸਾਰੇ ਇਸ ਕੰਮ ਕਰਨਾ ਸੀ, ਮੁੰਡਿਆਂ ਦੀ ਉਮਰ ਛੋਟੀ ਸੀ, ਕੋਈ ਆਈਲੈਟਸ ਦੀ ਤਿਆਰੀ ਸੀ, ਕੋਈ ਸਕੂਲ ਕਾਲਜ ਸੀਗਾ, ਤਾਂ ਇਹ ਇਦਾਂ ਦਾ ਸੀ।
ਕਿਸੇ ਹੋਰ ਵਿਅਕਤੀ ਦੀ ਵੀ ਸਰ ਇਨਵੋਲਵਮੈਂਟ ਹੈਗੀ ਹੈ ਇਸ 'ਚ?
ਸਰ ਤੇ ਇਹ
ਸਾਡੀ ਜੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਜੀ। ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ। ਇਹਨਾਂ ਨੂੰ ਅੱਜ ਅਸੀਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਜੀ, ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਬਿਲਕੁਲ ਕਲੀਅਰ ਕਰਾਂਗੇ। ਇਹ ਤਾਂ ਹਜੇ ਮੁੱਢਲੀ ਪੜਤਾਲ 'ਚ ਚੀਜ਼ਾਂ ਸਾਹਮਣੇ ਆਈਆਂ, ਫਿਰ ਵੀ ਇਹਨੂੰ ਅਸੀਂ ਡੂੰਘਾਈ ਨਾਲ ਤਫਤੀਸ਼ ਕਰਕੇ ਕੋਈ ਹੋਰ ਮੋਟਿਵ ਨਾ ਹੋਵੇ ਜਾਂ ਹੋਰ ਗੱਲਬਾਤ ਨਾ ਹੋਵੇ ਜਾਂ ਕਿਸੇ ਹੋਰ ਦੀ ਇਨਵੋਲਵਮੈਂਟ ਨਾ ਹੋਵੇ। ਜਿਸ ਹੋਰ ਕਿਸੇ ਵੀ ਅਗਰ ਇਸ ਵਿਅਕਤੀ ਦੀ ਇਸ- ਇਸ ਮੁਕੱਦਮਾ ਦੇ ਵਿੱਚ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ, ਤਾਂ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਤੇਜ਼ ਧਾਰ ਹਥਿਆਰ ਇਹਨਾਂ ਨੇ ਫਿਰ ਕਿੱਥੋਂ ਲਏ? ਆਲਰੇਡੀ ਪਹਿਲਾਂ ਰੱਖੇ ਹੋਏ ਸੀ ਕਿ ਨਾਲ ਹੀ ਰੱਖਦੇ ਸੀ? ਇਹ ਅਚਾਨਕ ਹੋਈ ਹੈ ਜਿਹੜਾ ਬਸ?
ਇਹ ਦੇਖੋ, ਹੁਣ ਤੱਕ ਦੀ ਜੋ ਤਫਤੀਸ਼ ਤੇ ਇਹੀ ਸਾਹਮਣੇ ਆਇਆ ਹੈਗਾ ਕਿ ਜਿੱਥੇ ਇਹ ਪੀਜੀ 'ਚ ਰਹਿੰਦੇ ਸੀਗੇ, ਉੱਥੇ ਹੀ ਇਹਨਾਂ ਕੋਲੇ ਜਿੱਦਾਂ ਕਾਪਾ ਟਾਈਪ ਜੋ ਪਤਾ ਲੱਗਿਆ ਹੈਗਾ ਉਹ ਸੀਗਾ। ਬਾਕੀ ਇਹ ਇਨਵੈਸਟੀਗੇਸ਼ਨ 'ਚ ਅਸੀਂ ਹੁਣ ਉਹ, ਅ, ਸਾਡਾ ਵੈਪਨ ਵੀ ਰਿਕਵਰ ਕਰਾਵਾਂਗੇ, ਵੈਪਨ ਦਾ ਸੋਰਸ ਹੈ, ਕਿੱਥੋਂ ਲੈ ਕੇ ਆਏ ਸੀ, ਕਿਉਂ ਰੱਖੇ ਹੋਏ ਸੀਗੇ, ਇਹ ਚੀਜ਼ਾਂ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਬਿਲਕੁਲ ਕਲੀਅਰ ਕਰਾਂਗੇ।
ਸਰ, ਪੀਜੀ ਜਿਵੇਂ ਪੀਜੀ ਚ ਹਥਿਆਰ ਹਥਿਆਰ ਪਏ ਸੀ ਉਹਦੇ ਕੋਲੇ, ਕਿ ਹੋਰ ਪੀਜੀਆਂ ਚੈਕਿੰਗ ਹੋਊਗੀ? ਪੀਜੀਆਂ 'ਚ ਲੱਗਦਾ ਹੈ ਵੀ ਉੱਥੇ ਗਲਤ ਬੰਦੇ ਵੀ ਠਹਿਰਦੇ ਆ ਉੱਥੇ, ਜਿਵੇਂ ਅ, ਰਾਤ ਨੂੰ ਤੇ ਸ਼ਰਾਬ ਪੀ ਰਹੇ ਸੀ ਉੱਥੇ, ਕੋਈ ਇਸ ਤਰ੍ਹਾਂ ਪੀਜੀਆਂ ਦੇ ਕੋਈ ਸਖਤੀ ਕੀਤੀ ਜਾਊਗੀ?
ਦੇਖੋ, ਸਾਡੇ ਮੀਡੀਆ ਰਾਹੀਂ ਹੈ, ਜਿਹੜੇ ਵੀ ਪੀਜੀ ਓਨਰਸ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਹੁਣ ਡੀਸੀ ਸਾਹਿਬ ਦੇ ਆਰਡਰਸ ਵੀ ਹੈਗੇ ਨੇ ਕਿ ਜਿਹੜੇ ਵੀ ਜਿਨ੍ਹਾਂ ਨੂੰ ਵੀ ਆਪਾਂ ਕਿਰਾਏ ਤੇ ਕਮਰਾ ਵਗੈਰਾ ਦਿੰਦੇ ਹੈਗੇ ਆ ਜਾਂ ਹੋਰ ਹੈਗਾ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ। ਤਾਂ ਅਸੀਂ ਇਹਦੀ ਇੱਕ ਸਪੈਸ਼ਲ ਡਰਾਈਵ ਵੀ ਚਲਾਵਾਂਗੇ ਤੇ ਅਗਰ ਜਿਨ੍ਹਾਂ ਵੱਲੋਂ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਵਾਈ ਹੋਊਗੀ, ਜੋ ਵੀ ਬਣਦੀ ਕਾਰਵਾਈ ਹੈਗੀ, ਫਿਰ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ।
ਇਹ ਇਸੇ ਸਵਾਲ ਨਾਲ ਰਿਲੇਟਡ ਹੈ ਜੀ ਕਿ ਜੇ ਪਹਿਲਾਂ ਕੋਈ ਏਦਾਂ ਦੀ ਗੱਲ ਹੈ ਕਿ ਹਥਿਆਰ ਪਹਿਲਾਂ ਲੈ ਕੇ ਰੱਖਿਆ ਸੀ, ਪਹਿਲਾਂ ਖਾਤੇ ਸੀ, ਉਹਨੂੰ ਬੁਲਾ ਕੇ ਉੱਥੇ ਮਾਰੀ?
ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਜੀ ਜੋ, ਬਟ ਮੁੱਢਲੀ ਤਫਤੀਸ਼ ਜੋ ਸਾਹਮਣੇ ਆਇਆ ਹੈਗਾ, ਕਿਉਂਕਿ ਇਹ ਦੋਸਤ ਸੀ, ਇਹਨਾਂ ਨੇ ਘੁੰਮਣ ਜਾਣਾ ਸੀ, ਇਹ ਨਹੀਂ ਕਿਤੇ ਪ੍ਰੋਗਰਾਮ ਬਣਿਆ, ਉਹ ਕਹਿੰਦੇ ਚਲੋ ਆਪਾਂ ਬਠਿੰਡੇ ਇਕੱਠੇ ਹੋ ਜਾਂਦੇ ਆ। ਬਟ ਜਿਹੜਾ ਇਹ ਪੁਆਇੰਟ ਆ, ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜ਼ਰੂਰ ਕਲੀਅਰ ਕਰਾਂਗੇ, ਕੋਈ ਪ੍ਰੀ ਪਲਾਨਡ ਸੀ ਜਾਂ ਮੌਕੇ ਤੇ ਹੋਇਆ, ਬਟ ਮੁੱਢਲੀ ਤਫਤੀਸ਼ ਜੋ ਸਾਹਮਣੇ ਆਇਆ ਹੈ, ਉਹ ਮੈਂ ਤੁਹਾਨੂੰ ਦੱਸਦਾ ਜੀ।
ਸਰ, ਇਹਨਾਂ ਵਿੱਚੋਂ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਇਹਨਾਂ ਵਿੱਚੋਂ ਜੀ ਇੱਕ ਜਿਹੜਾ ਅਹ, ਲੜਕਾ ਹੈਗਾ ਖੁਸ਼ਪ੍ਰੀਤ ਸਿੰਘ ਉਰਫ ਖੁਸ਼ ਹੈਗਾ ਜੀ, ਉਹਦੇ ਤੇ ਇੱਕ ਤਾਂ ਪਹਿਲਾ ਮੁਕੱਦਮਾ ਦਰਜ ਹੈਗਾ ਜੀ ਥਾਣਾ ਕੋਟਫੱਤਾ ਦਾ। ਇੱਕ ਇੱਕ ਸਾਡੇ ਹੋਰ ਵੀ ਮੈਟਰ ਸੀਗਾ ਜੀ, ਇੱਥੇ ਇੱਕ ਸਿਵਲ ਲਾਈਨ ਦੇ ਵਿੱਚ ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਇੱਕ ਲੜਾਈ ਹੋਈ ਸੀ, ਜਿੱਥੇ ਵੀ ਤਿੰਨ ਸੌ ਸੱਤ ਦਾ ਮੁਕੱਦਮਾ ਅਸੀਂ ਉਦੋਂ ਇੱਕ ਸੌ ਨੌਂ ਬੀਐਨਐਸ ਤਹਿਤ ਦਰਜ ਕੀਤਾ ਸੀਗਾ। ਉਦੋਂ ਉਸ ਮੁਕੱਦਮੇ ਵਿੱਚ ਵੀ ਇਹਦੀ ਇਹ ਦੀ ਇਨਵੋਲਵਮੈਂਟ ਸੀਗੀ ਜੋ, ਤੇ ਅਸੀਂ ਹੁਣ ਉਸ ਮੁਕੱਦਮੇ 'ਚ ਵੀ ਇਹਦੀ ਗ੍ਰਿਫਤਾਰੀ ਪਾਵਾਂਗੇ ਜੀ।